ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਆਪਾਂ ਠੀਕ ਹੈ ਸਾਰੇ। ਤੇ ਅੱਜ ਆਪਾਂ ਗਾਜਰਾਂ ਵਾਲੀ ਖੀਰ ਬਣਾ ਕੇ ਤਿਆਰ ਕਰਾਂਗੇ, ਤੁਸੀਂ ਪੂਰੀ ਵੀਡੀਓ ਦੇਖਿਓ ਜੀ। ਤੇ ਉਹਦੇ ਲਈ ਆਪਾਂ ਸਮਾਨ ਵੇਖਦੇ ਹਾਂ, ਆਪਾਂ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ ਹੈ। ਇਹ ਆਪਾਂ 4 ਗਾਜਰਾਂ ਲਈਆਂ ਹੈ ਜੀ, ਇਹਨਾਂ ਨੂੰ ਧੋ ਸਵਾਰ ਕੇ ਆਪਾਂ ਛਿੱਲ ਲਿਆ ਏ ਤੇ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ ਫਿਰ। ਤੇ ਮਿੱਟੀ ਜਿਹੀ ਲੱਗੀ ਹੁੰਦੀ ਹੈ ਤਾਂ ਕਰਕੇ ਇਹਨਾਂ ਨੂੰ ਸਾਰ ਕੇ ਧੋ ਲਿਓ। ਤੇ ਅੱਧੀ ਕੌਲੀ ਆਪਾਂ ਲਈ ਹੈ ਜੀ ਚੌਲਾਂ ਦੀ, ਤੇ ਇਹਨਾਂ ਨੂੰ ਆਪਾਂ 2 ਘੰਟੇ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਏ ਤੇ ਬਿਲਕੁਲ ਸੌਫਟ ਹੋ ਗਏ ਆਪਣੇ ਚੌਲ ਹੈ ਜਿਹੜੇ। ਤੇ ਆਪਾਂ ਗਾਜਰਾਂ ਨੂੰ ਕਰ ਲੈਣਾ ਹੈ ਕੱਦੂਕਸ, ਤੇ ਤੁਸੀਂ ਬਰੀਕ ਪਾਸੇ ਨਾਲ ਕਰੋ ਕੱਦੂਕਸ। ਤੇ ਆਪਾਂ ਥੋੜ੍ਹਾ ਜਿਹਾ ਘਿਓ ਪਾ ਲਿਆ ਕੜਾਹੀ ਦੇ ਵਿੱਚ, ਇੱਕ ਚਮਚਾ ਹੋਣਾ ਇਹ। ਜਿਹੜੀਆਂ ਆਪਾਂ ਗਾਜਰਾਂ ਕੱਦੂਕਸ ਕੀਤੀਆਂ ਏ ਤੇ ਉਹਨਾਂ ਨੂੰ ਆਪਾਂ ਵਿੱਚ ਪਾ ਕੇ ਇਹਦੇ ਭੁੰਨ ਲਾਂਗੇ ਜੀ। ਤੇ ਜੇ ਤਾਂ ਤੁਸੀਂ ਨੰਗੀਆਂ ਪਕਾਉਣੀਆਂ ਹੈ ਤਾਂ ਫਿਰ ਤਾਂ ਇਹ 2-3 ਮਿੰਟਾਂ 'ਚ ਹੀ ਪੱਕ ਜਾਣਗੀਆਂ, ਤੇ ਜੇ ਤੁਸੀਂ ਸਲੋ ਅੱਗ 'ਤੇ ਪਕਾਉਣਾ ਤਾਂ ਇਹਨੂੰ ਢੱਕ ਕੇ ਪਕਾ ਦਿਓ, ਤੇ ਬਹੁਤ ਹੀ ਜ਼ਿਆਦਾ ਸੌਫਟ ਜਿਹੀਆਂ ਬਣ ਜਾਣਗੀਆਂ ਫਿਰ। ਤੇ ਜਿਹੜੇ ਆਪਣੇ ਚੌਲ ਆ, ਆਪਾਂ ਇਹਨਾਂ ਨੂੰ ਪੂਰਾ ਮੈਸ਼ ਕਰ ਲੈਣਾ ਹੈ, ਕਿਉਂਕਿ ਇਹ ਪੋਲੇ ਹੋਏ ਵੇ ਨਾ, ਪੂਰਾ ਜਿਵੇਂ ਆਪਾਂ ਪੂਰੇ ਮਿੱਧ ਕੇ ਇਹਨਾਂ ਨੂੰ ਪੂਰਾ ਸਮਾਰ ਕੇ ਮਧੀਨ ਬਣਾ ਲੈਣਾ ਹੈ। ਹੱਥ ਨਾਲ ਇਹਨਾਂ ਨੇ ਬਣ ਜਾਣੇ, ਆਪਾਂ ਨੂੰ ਪੀਸਣ ਦੀ ਲੋੜ ਨਹੀਂ ਪੈਣੀ, ਤਾਂ ਕਿ ਖੀਰ ਆ ਜਿਹੜੀ ਆਪਣੀ ਪੂਰੀ ਗਾੜ੍ਹੀ ਗਾੜ੍ਹੀ ਬਣੇ। ਤੇ ਆਪਣੇ ਜਿਹੜਾ ਗਾਜਰਾਂ ਸੀਗੀਆਂ ਉਹ ਪੱਕ ਗਈਆਂ ਜੀ, ਹੁਣ ਪੂਰੀਆਂ ਸੌਫਟ ਹੋਈਆਂ ਤੇ ਬਹੁਤ ਹੀ ਸੋਹਣੀ ਖੁਸ਼ਬੂ ਆਉਣ ਲੱਗ ਜਾਂਦੀ ਇਹਨਾਂ ਦੇ ਵਿੱਚੋਂ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਿਆਂਗੇ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਪੂਰੀ ਵੀਡੀਓ ਦੇਖਿਆ ਕਰੋ। ਤੇ ਆਪਾਂ ਅੱਧਾ ਕਿੱਲੋ ਦੁੱਧ ਪਾਇਆ ਜੀ, ਅੱਧਾ ਕਿੱਲੋ ਤੋਂ ਵੱਧ ਹੀ ਪੈ ਗਿਆ ਸੀਗਾ ਦੁੱਧ ਇਹਦੇ ਵਿੱਚ। ਤੇ ਆਪਾਂ ਹਿਸਾਬ ਜਿਹੇ ਨਾਲ ਪਾ ਦਿਆਂਗੇ, ਫਿਰ ਜੇ ਆਪਾਂ ਨੂੰ ਹੋਰ ਲੋੜ ਹੋਈ ਤਾਂ ਆਪਾਂ ਗਰਮ ਕਰਕੇ ਪਾ ਦਿਆਂਗੇ। ਆਪਾਂ 2 ਇਲਾਇਚੀਆਂ ਕੁੱਟ ਕੇ ਉਹਨਾਂ ਦੇ ਦਾਣੇ ਪਾਏ ਆ ਜੀ ਵਿੱਚ, ਫਲੇਵਰ ਲਈ ਪਾਈਆਂ ਇਹ। ਤੇ ਹੁਣ ਆਪਾਂ ਇਹਨੂੰ ਉਬਾਲਾ ਆਉਣ ਤੀਕਰ ਪਕਾ ਲਿਆ। ਤੇ ਹੁਣ ਆਪਾਂ 2-3 ਉਬਾਲੇ ਆ ਗਏ ਇਹਦੇ ਵਿੱਚ, ਤੇ ਆਪਾਂ ਚੌਲ ਪਾਵਾਂਗੇ ਜੀ ਹੁਣ। ਤੇ ਚੌਲ ਵੇਖ ਲਓ, ਆਪਾਂ ਪੂਰਾ ਚੂਰਾ ਬਣਾ ਲਿਆ ਜੀ ਆਪਾਂ ਪੂਰੇ ਇਹਨਾਂ ਨੂੰ ਮੈਸ਼ ਕਰਕੇ, ਪੂਰੇ ਬਰੀਕ ਬਰੀਕ ਹੋ ਗਏ ਸੀ ਇਹ ਜਿਵੇਂ ਪਾਊਡਰ ਦੀ ਤਰ੍ਹਾਂ, ਕਿਉਂਕਿ ਆਪਾਂ 2 ਘੰਟੇ ਪਹਿਲਾਂ ਹੀ ਭਿਉਂ ਕੇ ਰੱਖਦੇ ਸੀਗੇ ਚੌਲ। ਤੇ ਹੁਣ ਆਪਾਂ ਇਹਨੂੰ ਸਲੋ ਸਲੋ ਅੱਗ 'ਤੇ ਭੁੰਨਣ ਲਈ, ਪੱਕਣ ਲਈ ਰੱਖ ਦਿਆਂਗੇ। ਇਹ ਆਪਾਂ ਡਰਾਈ ਫਰੂਟ ਲਏ ਆ, ਦਾਖਾਂ ਲਈਆਂ, ਕਾਜੂ, ਪਿਸਤੇ ਤੇ ਆਹ ਚੈਰੀਆਂ ਲਈਆਂ ਆਪਾਂ। ਤੇ ਆਪਾਂ ਧਾਗੇ ਵਾਲੀ ਮਿਸ਼ਰੀ ਲਈ ਹੈ ਜੀ, ਇਹਨੂੰ ਆਪਾਂ ਕੁੱਟ ਲਿਆ, ਇਹ ਖੰਡ ਨਹੀਂ ਪਾਉਂਦੇ ਆਪਾਂ। ਪੂਰੀ ਹੈਲਦੀ ਆਪਾਂ ਖੀਰ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਥੋੜ੍ਹਾ ਜਿਹਾ ਦੁੱਧ ਲਿਆ ਇੱਥੇ, ਇਹਦੇ ਵਿੱਚ ਛੋਟਾ ਚਮਚਾ ਹੈ ਜਿਹੜਾ ਉਹ ਆਪਾਂ ਕਾਸਟਰਡ ਦਾ ਘੋਲ ਕੇ ਰੱਖਿਆ ਹੈ ਤੇ ਆਪਾਂ ਵਿੱਚ ਪਾਵਾਂਗੇ ਇਹਦੇ, ਤਾਂ ਕਿ ਖੀਰ ਆਪਣੀ ਉਹਦੇ ਵਿੱਚੋਂ ਕਾਸਟਰਡ ਦਾ ਫਲੇਵਰ ਆਵੇ ਤੇ ਪੂਰੀ ਗਾੜ੍ਹੀ ਖੀਰ ਬਣੇ ਆਪਣੀ। ਤੇ ਆਪਾਂ ਪਾਤੀ ਹੈ ਮਿਸ਼ਰੀ ਜੀ ਵਿੱਚ। ਤੇ ਸਲੋ ਸਲੋ ਅੱਗ 'ਤੇ ਆਪਾਂ ਇਹਨੂੰ ਖੀਰ ਨੂੰ ਘੱਟ ਤੋਂ ਘੱਟ ਆਪਾਂ ਅੱਧਾ ਘੰਟੇ ਤੋਂ ਵੀ ਉੱਪਰ ਪਕਾਇਆ, ਬਿਲਕੁਲ ਹੀ ਸਲੋ ਸਲੋ ਅੱਗ 'ਤੇ।
ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੀ ਖੀਰ ਬਣੀ ਸੀ, ਤੁਸੀਂ ਜ਼ਰੂਰ ਬਣਾਇਓ। ਤੇ ਆਪਾਂ ਜਿਹੜਾ ਕਾਸਟਰਡ ਵਾਲਾ ਦੁੱਧ ਸੀਗਾ ਉਹ ਆਪਾਂ ਰੱਖ ਲਿਆ ਤੇ ਹੁਣ ਆਪਾਂ ਇਹਨੂੰ ਹਿਲਾ ਦਿਆਂਗੇ ਦਵਾ ਦਵ ਤਾਂ ਕਿ ਗੰਢਾਂ ਜਿਹੀਆਂ ਨਾ ਪੈਣ। ਬਹੁਤ ਹੀ ਟੇਸਟੀ ਖੀਰ ਬਣਦੀ ਹੈ ਜੀ। ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਤੇ ਆਪਣੀ ਵੀਡੀਓ ਦੇਖਦੇ ਆ ਨਾ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ। ਤੇ ਆਪਣੀ ਖੀਰ ਬਣ ਕੇ ਹੋ ਗਈ ਹੈ ਤਿਆਰ ਜੀ। ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ ਸੀ ਉਹ ਪਾ ਦਿਆਂਗੇ ਵਿੱਚ। ਤੇ ਆਪਾਂ ਇੰਨੀ ਕੁ ਗਾੜ੍ਹੀ ਰੱਖਾਂਗੇ, ਜਦੋਂ ਇਹ ਠੰਡੀ ਹੋ ਗਈ ਤਾਂ ਇਹ ਬਾਹਲੀ ਗਾੜ੍ਹੀ ਹੋ ਜੂਗੀ ਫਿਰ। ਤੇ ਇੰਨੀ ਕੁ ਨਾਲ ਥੋੜ੍ਹੀ ਜਿਹੀ ਜਦੋਂ ਠੰਡੀ ਹੋ ਗਈ ਤਾਂ ਉਦੋਂ ਬਸ ਠੀਕ ਠੀਕ ਹੋ ਜੂਗੀ, ਨਾ ਬਾਹਲੀ ਗਾੜ੍ਹੀ ਹੋਵੇ ਨਾ ਬਾਹਲੀ ਪਤਲੀ। ਬਸ ਇੱਥੇ ਕੁ ਆਪਾਂ ਨੂੰ ਗੈਸ ਬੰਦ ਕਰ ਦੇਣਾ ਤਾਂ ਆਪਾਂ ਢੱਕ ਕੇ ਖੀਰ ਨੂੰ ਰੱਖ ਦਿਆਂਗੇ। ਤੇ ਜਿਹੜੀਆਂ ਚੈਰੀਆਂ ਸੀਗੀਆਂ ਆਪਾਂ ਉਹ ਵੀ ਪਾ ਲਈਆਂ ਇਹ ਵਿੱਚ। ਤੇ ਬਸ ਹੁਣ ਆਪਣੀ ਖੀਰ ਆ ਜਿਹੜੀ ਉਹ ਬਣ ਕੇ ਹੋ ਗਈ ਹੈ ਜੀ ਤਿਆਰ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।